ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਉਹ ਆਪਦੇ ਕਰ ਸਕਦੇ ਆ, ਹੱਕ ਨਾਲ ਕਰ ਸਕਦੇ ਆ। ਸਾਡੇ ਭਰਾ ਨੇ ਇਹ, ਅਸੀਂ ਇਹਨਾਂ ਤੇ ਕਿਉਂ ਨਹੀਂ ਗੁੱਸਾ ਕਰਾਂਗੇ? ਮੈਨੂੰ ਵੀ ਕਹਿਣਗੇ, ਮੈਂ ਇਹਨਾਂ ਨੂੰ ਵੀ ਕਹੂੰਗਾ। ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪਰਮਾਤਮਾ ਸੁੱਖ ਰੱਖੇ, ਆਪਾਂ ਬੜੇ ਵਧੀਆ ਤਰੀਕੇ ਨਾਲ ਅੱਜ ਇੱਥੋਂ ਆਗਾਜ਼ ਹੋਣਾ। ਬਾਕੀ ਤਾਂ ਗੱਲਾਂ ਸਾਰੀਆਂ ਵੱਡੇ ਲੀਡਰ ਸਾਹਿਬਾਨ ਕਰਨਗੇ। ਸੋ ਅੱਜ ਇੱਥੋਂ ਆਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋਣ ਮੁਹਿੰਮ ਨੂੰ ਤੇ ਜਿਹੜੀਆਂ ਦੇਸ਼ ਦੇ ਵਿਰੋਧੀ ਕੁਝ ਸ਼ਕਤੀਆਂ ਇਹੋ ਜਿਹੀਆਂ ਨੇ, ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜ ਕੇ ਜਿਹੜੀ ਸਾਡੇ ਰਾਹੁਲ ਗਾਂਧੀ ਦੀ ਝੋਲੀ 'ਚ ਇਕੱਲੀ ਇਕੱਲੀ ਸੀਟ ਜਾਊਗੀ ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ। ਤੇ ਹਮੇਸ਼ਾ ਸੰਘਰਸ਼ ਹੀ ਕਰਿਆ। ਜਦੋਂ ਮੈਂ ਯੂਨੀਵਰਸਿਟੀ, ਕੋਈ ਨਾ ਮੈਨੂੰ ਕੱਲ ਪੁੱਛਣ ਲੱਗ ਗਿਆ, ਕਹਿੰਦਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ, 27 ਦੀ ਵੀ ਗੱਲ ਕਰ ਲਈ। ਮੈਂ ਕਿਹਾ ਕਮਿਟਮੈਂਟ ਦੀ ਗੱਲ ਨਹੀਂ ਹੈਗੀ, ਇਹ ਧੂਰੀ ਮੈਂ ਜੰਮਿਆ, ਇਹ ਮੇਰਾ ਆਪਦਾ, ਇਹ ਕੋਈ ਕਮਿਟਮੈਂਟ ਵਾਲੀ ਗੱਲ ਨਹੀਂ। ਜਦੋਂ ਮੈਂ ਯੂਨੀਵਰਸਿਟੀ ਗਿਆ ਨਾ, ਔਰ ਉਹ ਮੇਰੀ ਪਾਰਟੀ ਲਗਾਤਾਰ 4 ਸਾਲ ਹਾਰਦੀ ਸੀ ਤੇ ਸਾਡੇ ਜੋ ਕੈਂਡੀਡੇਟ ਖੜਾ ਹੋਣ ਨੂੰ ਸੀ ਮਿਲਦਾ। ਮੈਂ ਉੱਥੇ ਜਦੋਂ ਪਾਰਟੀ ਨੂੰ ਜਿਤਾਇਆ, ਰਿਕਾਰਡ ਮਾਰਜਨ ਤੇ ਜਿਤਾਇਆ। ਅੱਜ ਵੀ ਉਹ ਬੰਦੇ ਸਾਡੇ ਨਾਲ ਨੇ, ਉੱਥੋਂ ਤੁਰੇ ਹੋਏ ਆ 2002 ਤੋਂ ਕਲਾਸ ਦੇ ਮੋਨੀਟਰ ਤੋਂ। ਤੇ ਮੈਂ ਆਪਦੇ ਬਾਪ ਦੀ ਪੱਗ ਨੂੰ ਦਾਗ ਲਵਾ ਦਾਂ, ਇੱਧਰ ਉੱਧਰ ਹੋ ਜਾਏ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਸਰਦਾਰ ਦਲਵੀਰ ਸਿੰਘ ਗੋਲਡੀ ਜਿੰਦਾਬਾਦ।
ਤੁਹਾਡਾ ਸਾਰਿਆਂ ਦਾ 3 ਦਿਨ ਚ ਜਿਹੜਾ ਤੁਸੀਂ ਨੇ ਮੈਨੂੰ ਪਿਆਰ ਦਿੱਤਾ, ਆਪਾਂ ਹਰ ਰੋਜ਼, ਖੈਰ ਪਹਿਲਾਂ ਵੀ ਆਪਾਂ ਟੱਚ ਸੀ, ਪਰ ਜਦੋਂ ਦੁੱਖ ਪੈਂਦਾ ਨਾ, ਜਦੋਂ ਦੁੱਖ ਦੀ ਘੜੀ ਹੁੰਦੀ ਆ ਜਾਂ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਆ, ਉਦੋਂ ਪਤਾ ਲੱਗਦਾ ਕਿ ਯਾਰ ਬੰਦੇ ਕੌਣ ਖੜੇ ਨੇ। ਇੱਕ ਪਾਸੇ ਜਿੱਥੇ ਥੋੜਾ ਜਿਹਾ ਦੁੱਖ ਸੀਗਾ, ਜਦੋਂ ਖਹਿਰਾ ਸਾਹਿਬ ਨੇ ਉਹ ਮੇਰੇ ਨਾਲ ਗੱਲ ਕਰੀ ਤਾਂ ਮੈਨੂੰ ਲੱਗਦਾ ਉਹ ਸਾਰੇ ਜਿਹੜੀਆਂ ਚੀਜ਼ਾਂ ਚੇਂਜ ਹੋ ਗਈਆਂ। ਅਸੀਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਟੱਬਰ ਵਾਂਗੂ ਜਿਹੜਾ ਇੱਕ ਪਰਿਵਾਰ ਹੁੰਦਾ, ਤੇ ਕਦੇ ਵੀ ਮੈਂ ਵਾਅਦਾ ਕਰਦਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਇਹੀ ਜਿਹੀ ਦਿੱਕਤ ਪਰੇਸ਼ਾਨੀ ਮਹਿਸੂਸ ਨਹੀਂ ਹੋਣੀ। ਅਸੀਂ ਸਾਰਾ ਪਰਿਵਾਰ, ਖਾਸ ਤੌਰ ਤੇ ਮੇਰੀ ਵਾਈਫ ਤੇ ਮੇਰਾ ਪੂਰਾ ਪਰਿਵਾਰ, ਜਿਹੜੇ ਤੁਸੀਂ ਸਾਰਾ ਮੇਰਾ ਟੱਬਰ ਹੀ ਹੋ, ਜਿੰਨੇ ਜਾਣੇ ਉਰੇ ਬੈਠੇ ਹੋ, ਤੇ ਸਾਰੇ ਜਾਣੇ ਆਪਾਂ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਆਪਾਂ ਕੰਮ ਕਰਾਂਗੇ।
ਤੇ ਆਸ਼ੀਰਵਾਦ ਸਾਡੇ ਵੱਡੇ ਬਾਈ ਰਾਜਾ ਵੜਿੰਗ ਦਾ ਤੇ ਸਾਡੀ ਮਾਂ ਵਰਗੀ ਮਾਂ ਬੀਬੀ ਭੱਠਲ ਜੀ ਬੈਠੇ ਐ। ਬਸ ਜ਼ਿਆਦਾ ਗੱਲਾਂ ਨਹੀਂ ਕਰੂੰਗੀ। ਖਹਿਰਾ ਸਾਹਿਬ ਨੂੰ ਇੱਕੋ ਗੱਲ ਕਹੂੰਗੀ, ਵੀਰ ਜੀ, ਵਫਾਦਾਰੀ, ਇਮਾਨਦਾਰੀ ਤੇ ਜਜ਼ਬੇ ਨਾਲ ਤੁਹਾਨੂੰ ਸੰਗਰੂਰ ਤੋਂ ਜਿਤਾ ਕੇ ਤੋਰਾਂਗੇ। ਇਹ ਸਾਡੇ ਧੂਰੀ ਦਾ ਵਾਅਦਾ ਹੈ, ਲੋਕ ਸਭਾ ਸੰਗਰੂਰ ਦਾ ਵਾਅਦਾ ਹੈ, ਇੱਕ ਇੱਕ ਕਾਂਗਰਸ ਵਰਕਰ ਦਾ ਵਾਅਦਾ ਹੈ। ਵਾਅਦਾ ਹੈ, ਵਾਅਦਾ ਹੈ। ਅੱਜ ਤੋਂ ਬਾਅਦ ਇਹ ਲੋਕ ਸਭਾ ਚੋਣ ਸੁਖਪਾਲ ਸਿੰਘ ਖਹਿਰਾ ਦੀ ਨਹੀਂ, ਸਿਮਰਤ ਗੋਲਡੀ ਦੀ ਨਹੀਂ, ਰਾਜੇ ਵੜਿੰਗ ਦੀ ਨਹੀਂ, ਧੀਮਾਨ ਦੀ ਨਹੀਂ, ਬੀਬੀ ਦੀ ਨਹੀਂ, ਬੀਬੀ ਭੱਠਲ ਦੀ ਨਹੀਂ, ਕਿਸੇ ਇੱਕ ਦੀ ਨਹੀਂ। ਇਹ ਲੋਕ ਸਭਾ ਚੋਣ ਸੰਗਰੂਰ ਹਲਕੇ ਦੀ ਹੈ, ਪਾਰਟੀ ਦੀ ਹੈ ਤੇ ਸੁਖਪਾਲ ਖਹਿਰਾ ਨੂੰ ਇੱਥੋਂ ਸੰਗਰੂਰ ਜਿਤਾ ਕੇ ਤੋਰੂਗਾ। ਇਹ ਅੱਜ ਮੈਂ ਵਾਅਦਾ ਕਰਦੀ ਹਾਂ ਸਾਰਿਆਂ ਨਾਲ। ਤੇ ਜੋਸ਼, ਜਜ਼ਬਾ, ਇਮਾਨਦਾਰੀ ਨਾ ਭੁੱਲਿਓ, ਇਮਾਨਦਾਰੀ ਨਾ ਭੁੱਲਿਓ ਆਪਣੀ।
ਪਾਰਟੀ ਨਾਲ ਇਮਾਨਦਾਰੀ ਨਿਭਾਉਂਦੇ ਹੋਏ ਸੰਗਰੂਰ ਵਾਲਿਆਂ ਨੇ ਸੁਖਪਾਲ ਖਹਿਰਾ ਨੂੰ ਜਿਤਾ ਕੇ ਤੋਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।